ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਆਪਦੇ ਚੈਨਲ ਦੇ ਵਿੱਚ। ਬਹੁਤ ਸਾਰੀਆਂ ਮਸ਼ੀਨਰੀਆਂ ਤੇ ਇੱਕ ਆਪਾਂ ਜਮਾਂ ਸਸਤੀ ਕੋਠੀ ਲੈ ਕੇ ਪਹੁੰਚੇ ਹਾਂ। ਰੇਟ ਕੋਠੀ ਦਾ 12 ਕੁ ਲੱਖ ਰੁਪਈਆ ਉਹਨਾਂ ਨੇ ਡਿਮਾਂਡ ਰੱਖੀ ਆ, ਘਾਟਾ ਵਾਧਾ ਹੋ ਜਾਊਗਾ। ਵਧੀਆ ਇਹਨਾਂ ਨੂੰ ਲੋਕੇਸ਼ਨ ਲੱਗਦੀ ਹੈ, ਵਧੀਆ ਕੋਠੀ ਹੈ ਜੀ, ਵਾਲਪੇਪਰ ਸਾਰੀ ਕਰਵਾਈ ਹੋਈ ਹੈ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਬਾਕੀ ਰੇਟ ਹੋਰ ਵੀ ਹੋ ਜਾਊਗਾ। ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜਿੰਨੇ ਤੁਸੀਂ ਦੇਖ ਰਹੇ ਹੋ। ਨੰਬਰ ਆਪਣਾ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ। ਜੇ ਤੁਸੀਂ ਐਡ ਕਰਵਾਉਣੀ ਹੈ ਆਪਣੇ ਕੋਲ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਕਿਸੇ ਵੀ ਏਰੀਏ 'ਚ ਕੋਈ ਵੀ ਮਸ਼ੀਨਰੀ, ਘਰ, ਕੋਠੀ, ਮਕਾਨ ਹੈ ਤੁਹਾਡੇ ਕੋਲੇ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਪਹਿਲੀ ਗੱਡੀ ਆਪਾਂ 2010 ਮਾਡਲ CNG ਤੇ ਪੈਟਰੋਲ। ਗੱਡੀ ਤੁਸੀਂ ਦੇਖ ਹੀ ਲਈ ਤੇ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿਹੜੀ ਗੱਡੀ ਆ, i20 ਗੱਡੀ ਆ। ਗੱਡੀ ਦੀ NOC ਮਿਲ ਜੂਗੀ, ਟੌਪ ਮਾਡਲ ਹੈ, AC heater ਤੋਂ ਲੈ ਕੇ ਅੰਦਰ ਬਾਹਰੋਂ ਸਾਰਾ ਕੰਮ ਇਹਨਾਂ ਨੇ ਕਰਵਾ ਰੱਖਿਆ ਹੈ। ਸਟੀਅਰਿੰਗ ਦੇ ਉੱਪਰ ਆਪਾਂ ਨੂੰ ਕੰਟਰੋਲ ਮਿਲ ਜਾਣਗੇ। ਅੰਦਰੋਂ ਗੱਡੀ ਵਧੀਆ, ਸੀਟ ਕਵਰ ਚੜ੍ਹੇ ਹੋਏ ਨੇ, ਮੈਟਿੰਗ ਵਧੀਆ ਹੋਈ ਹੈ ਤੇ ਸਾਰਾ ਕੁਝ ਹੀ ਵਧੀਆ ਆਪਾਂ ਨੂੰ ਮਿਲੂਗਾ। ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਕਿਸੇ ਨੂੰ ਗੱਡੀ ਪਸੰਦ ਆਈ ਹੈ, ਸਟਾਰਟ ਕਰਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਤੇ ਡਿਮਾਂਡ 1.40 ਹੈ, ਇੱਕ ਵਾਰੀ ਮਾਲਕ ਕਹਿੰਦੇ ਵੀ ਮੌਕੇ ਤੇ ਕਰ ਲਾਂਗੇ। ਤੇ ਮਾਨਸਾ ਲਾਗੇ ਗੱਡੀ ਆਹ ਖੜੀ ਹੈ, ਕਿਸੇ ਨੂੰ ਪਸੰਦ ਆਈ ਹੈ ਮਾਨਸਾ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਬਾਕੀ ਇੰਜਣ ਗੇਅਰ ਪੂਰਾ ਵਧੀਆ, ਸਟਾਰਟ ਕਰਕੇ ਦੇਖੋਗੇ, ਤੋਰ ਕੇ ਦੇਖੋਗੇ, ਚਲਾ ਕੇ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆਊਗੀ। ਬਾਕੀ ਬਾਡੀ ਲਾਈਨ ਵੀ ਪੂਰੀ ਵਧੀਆ ਪਈ ਆ, ਬੰਪਰ ਬੂੰਪਰ ਵਧੀਆ ਪਈ ਨੇ। ਬਾਕੀ ਮਾਡਲ ਦੇ ਹਿਸਾਬ ਨਾਲ ਗੱਡੀ ਦੀ ਕੰਡੀਸ਼ਨ ਆਪਾਂ ਨੂੰ ਚੰਗੀ ਮਿਲੂਗੀ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ, ਤੁਹਾਨੂੰ ਮਿਲ ਹੀ ਗਿਆ, 98158 52259। ਸੈਕਿੰਡ ਜੇ ਆਪਾਂ ਗੱਲ ਕਰੀਏ ਤਾਂ ਆਪਣੇ ਕੋਲੇ ਬਰੇਜ਼ਾ ਗੱਡੀ ਪਹੁੰਚੀ ਹੈ ਜੀ, ZDI। ਗੱਡੀ ਦੀ ਕੰਡੀਸ਼ਨ ਚੈੱਕ ਕਰੋ, 18 ਮਾਡਲ ਗੱਡੀ ਆ, ਬਿਲਕੁਲ ਨਵੀਂ ਅਸੀਂ ਮੋਗੇ ਖੜੀ ਆ ਤੇ ਗੱਡੀ ਦੀ ਬਾਡੀ ਲਾਈਨ ਪੂਰੀ ਵਧੀਆ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸਟੀਅਰਿੰਗ ਦੇ ਉੱਪਰ ਆਪਾਂ ਨੂੰ ਕੰਟਰੋਲਸ ਮਿਲ ਜਾਣਗੇ। ਜੇ ਆਪਾਂ ਅੰਦਰੋਂ ਗੱਲ ਕਰੀਏ ਜੀ, ਮੈਟਿੰਗ ਬਹੁਤ ਵਧੀਆ ਇਹਨਾਂ ਨੇ ਕਰਵਾਈ ਹੋਈ ਆ, ਸੀਟ ਕਵਰ ਵਧੀਆ ਚੜ੍ਹੇ ਹੋਏ ਨੇ। ਬਾਕੀ ਤੁਸੀਂ ਦੇਖ ਰਹੇ ਹੋ ਫੋਟੋਆਂ 'ਚ ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ। ਕਿਸੇ ਨੂੰ ਵੀ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਕਿਸੇ ਨੇ ਚਲਾ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਕਿ ਮਰਜ਼ੀ ਚੈੱਕ ਕਰ ਲਿਓ। ਮਾਲਕ ਕਹਿੰਦੇ ਹਰ ਪਾਸੋਂ ਹਰ ਤਰ੍ਹਾਂ ਦੀ ਆਪਾਂ ਨੂੰ ਫੁੱਲ ਗਾਰੰਟੀ ਮਿਲੂਗੀ। ਤੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ ਤੇ ਕਾਲੇ ਰੰਗ ਦੀ ਗੱਡੀ ਆ ਤੇ ਸ਼ੌਂਕ ਨਾਲ ਮਾਲਕ ਨੇ ਗੱਡੀ ਲਈ ਸੀਗੀ, ਸ਼ੌਂਕ ਨਾਲ ਚਲਾਈ ਹੋਈ ਹੈ ਤੇ ਕਿਸੇ ਕਾਰਨ ਕਰਕੇ ਸੇਲ ਕਰਨੀ ਪੈ ਰਹੀ ਹੈ। ਡੀਜ਼ਲ ਤੇ ਗੱਡੀ ਆ, ਕੁੱਲ 72,000 ਚੱਲੀ ਹੋਈ ਆ, ਫੁੱਲ ਇੰਸ਼ੋਰੈਂਸ ਹੈ ਤੇ ਸਾਰਾ ਕੁਝ ਵਧੀਆ ਜੀ। ਕੰਪਨੀ ਫਿਟਡ ਮਿਊਜ਼ਿਕ ਸਿਸਟਮ ਆਪਾਂ ਨੂੰ ਮਿਲ ਜੂਗੀ ਤੇ ਟਾਇਰ ਆਪਾਂ ਨੂੰ 70 ਤੋਂ 75 ਪੈਸੇ, AC heater, bumper ਵਗੈਰਾ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ।
ਤੇ 8.5 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮਾਲਕ ਕਹਿੰਦੇ ਵੀ ਘਾਟਾ ਵਾਧਾ ਕਰ ਲਾਂਗੇ। ਮੋਗਾ ਏਰੀਆ ਤੋਂ ਹੁਣ ਮੈਂ ਦੱਸ ਹੀ ਦਿੱਤਾ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ, 9814262567 ਬਾਈ ਦਾ ਨੰਬਰ ਹੈ। ਜਿਨ੍ਹਾਂ ਦੀ ਗੱਡੀ ਹੈ, ਗੱਲ ਕਰਨੀ ਹੈ ਜਿਹੜੀ ਵੀ ਕਰੋ, ਠੀਕ ਹੈ ਜੀ। ਫੋਨ ਨੰਬਰ ਤੁਹਾਨੂੰ ਮਿਲ ਹੀ ਗਿਆ। ਤੇ ਹੁਣ ਆਪਾਂ ਇੱਕੋ ਘਰ ਦੀਆਂ ਦੋ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ। ਗੱਡੀਆਂ ਆਪਾਂ ਨੂੰ ਦੋ ਮਿਲਣਗੀਆਂ, ਇੱਕ ਤਾਂ ਵੈਗਨਰ ਤੇ ਇੱਕ ਸਵਿਫਟ। ਤੇ ਤੁਸੀਂ ਦੇਖ ਰਹੇ ਹੋ ਜੀ, ਕਦੇ ਸਵਿਫਟ ਦੀ ਫੋਟੋ ਆ ਰਹੀ ਹੈ, ਕਦੇ ਵੈਗਨਰ ਦੀ ਆ ਰਹੀ ਹੈ। ਕਿਸੇ ਨੂੰ ਵੀ ਕਿਹੜੀ ਵੀ ਗੱਡੀ ਪਸੰਦ ਆਵੇ, ਕਿਸੇ ਨੇ ਸਵਿਫਟ ਲੈਣੀ ਹੈ ਸਵਿਫਟ ਲੈ ਲਿਓ, ਵੈਗਨਰ ਪਸੰਦ ਆਵੇ ਕਿਸੇ ਨੂੰ ਵੈਗਨਰ ਲੈ ਲਿਓ। ਗੱਲ ਕਰਦੇ ਹਾਂ ਆਪਾਂ ਪੂਰੀ। ਜਿਹੜੀ ਸਵਿਫਟ ਗੱਡੀ ਹੈ ਉਹਦਾ ਮਾਡਲ ਤਾਂ ਆਪਾਂ ਨੂੰ ਮਿਲੂਗਾ 2014 ਤੇ ਰੇਟ ਮਿਲੂਗਾ ਸਵਿਫਟ ਦਾ 4,10,000। ਤੇ ਜਿਹੜੀ ਵੈਗਨਰ ਗੱਡੀ ਆ ਉਹਦਾ ਮਾਡਲ ਆ 2008, ਰੇਟ ਆ ਵੈਗਨਰ ਦਾ 75,000 ਰੁਪਿਆ। ਬਾਕੀ ਦੋਵਾਂ ਦਾ ਰੇਟ ਕੋਈ ਫਿਕਸ ਨਹੀਂ ਹੈਗਾ, ਮੌਕੇ ਤੇ ਮਾਨਤਾਨ ਹੋ ਜਾਊਗਾ। ਮਾਲਕ ਕਹਿੰਦੇ ਵੀ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਦੋਵੇਂ ਗੱਡੀਆਂ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ ਤੇ ਗੱਡੀਆਂ ਦੋਵੇਂ ਤਲਵੰਡੀ ਭਾਈ ਖੜੀਆਂ, ਜ਼ਿਲ੍ਹਾ ਲੱਗਦਾ ਫਿਰੋਜ਼ਪੁਰ। ਤੇ ਗੱਡੀਆਂ ਦੋਵੇਂ ਵਧੀਆ ਤੇ ਚਲਾ ਕੇ ਕਿਸੇ ਨੇ ਦੇਖਣੀ ਹੁਣ ਚਲਾ ਕੇ ਦੇਖ ਸਕਦੇ ਹੋ। ਬਾਕੀ ਜਿਹੜੀ ਸਵਿਫਟ ਗੱਡੀ ਹੈ punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਤੇ ਜਿਹੜੀ ਵੈਗਨਰ ਗੱਡੀ ਹੈ ਉਹਦਾ ਨੰਬਰ ਦਿੱਲੀ ਹੈ, ਪਰ ਨੰਬਰ ਪਲੇਟਾਂ ਸਰਕਾਰੀ ਨੇ। ਤੇ ਜਿਹੜੀ ਵੈਗਨਰ ਹੈ ਉਹਦਾ ਸਿਲਵਰ ਰੰਗ ਹੈ ਤੇ ਜਿਹੜੀ ਸਵਿਫਟ ਹੈ ਉਹਦਾ ਸ਼ਾਇਦ ਗ੍ਰੇ ਕਲਰ ਹੈ। ਬਾਕੀ ਤੁਸੀਂ ਦੇਖ ਰਹੇ ਹੋ ਜੀ ਫੋਟੋਆਂ 'ਚ, ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, 9815530939 ਤੇ ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤਾ, ਗੱਲਬਾਤ ਕਰ ਲਿਓ ਤੁਸੀਂ ਆਪੇ। ਤੇ ਗੱਲਬਾਤ ਹੋ ਰਹੀ ਹੈ ਜੀ ਤੇ ਵੀਡੀਓ ਤੁਸੀਂ ਦੇਖ ਰਹੇ ਹੋ ਤੇ ਵੀਡੀਓ ਵਧੀਆ ਲੱਗ ਰਹੀ ਹੈ ਜਿਹਨੂੰ, ਤੇ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਜੀ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਵੀਡੀਓ ਨੂੰ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ ਜੀ, ਪਹਿਲੀ ਵਾਰ ਆਪਣੀ ਇਹ ਵੀਡੀਓ ਦੇਖ ਰਹੇ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ। ਤੇ ਹਰ ਰੋਜ਼ ਨਵੀਆਂ ਮਸ਼ੀਨਰੀਆਂ, ਕੋਠੀ, ਘਰ, ਮਕਾਨ ਹਰ ਰੋਜ਼ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਬਸਕ੍ਰਾਈਬ ਲਾਜ਼ਮੀ ਕਰ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ ਜੀ। ਬਾਕੀ ਇੱਕ ਵਾਰ ਫਿਰ ਤੋਂ ਤੁਹਾਨੂੰ ਮੈਂ ਕਹਿ ਦਿੰਦਾ ਜੀ, ਜੇ ਕਿਸੇ ਨੇ ਐਡ ਕਰਵਾਉਣੀ ਆ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ 'ਚ, ਤੁਹਾਡੇ ਕੋਲੇ ਕੋਠੀ ਤੋਂ ਲੈ ਕੇ ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਆ, ਤੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਆਪਣੇ WhatsApp number ਤੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਤੇ ਫਰੀ ਦੇ ਵਿੱਚ ਆਪਾਂ ਐਡ ਜਲਦੀ ਤੋਂ ਜਲਦੀ ਤੁਹਾਡੀ ਲਗਾ ਦੇਵਾਂਗੇ। ਤੇ ਹੁਣ ਆਪਾਂ ਗੱਡੀ ਦੀ ਗੱਲਬਾਤ ਫਿਰ ਤੋਂ ਸ਼ੁਰੂ ਕਰਦੇ ਹਾਂ। 4 ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ punjab ਨੰਬਰ ਹੈ, ਜੈਨ ਗੱਡੀ ਹੈ, ਟਾਇਰ ਟੱਪਾ ਵਧੀਆ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਗੱਡੀ ਦਾ ਰੇਟ 65,000 ਰੁਪਈਆ ਤੇ ਬਰਨਾਲੇ ਤੋਂ ਗੱਡੀ ਆਪਣੇ ਕੋਲੇ ਮਾਲਕ ਨੇ ਭੇਜੀ ਹੈ। ਗੱਡੀ ਸੋਹਣੀ ਹੈ, ਕਿਸੇ ਨੂੰ ਪਸੰਦ ਆਈ ਹੈ, ਮਾਲਕ ਕਹਿੰਦੇ ਵੀ ਰੇਟ ਕਰ ਲਾਂਗੇ, ਇੱਕ ਵਾਰੀ ਡਿਮਾਂਡ ਹੈ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ 62848 86852, ਤੇ ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਹੁਣ ਆਪਾਂ ਡਾਇਰੈਕਟ ਕੋਠੀ ਦੀ ਗੱਲ ਕਰਦੇ ਹਾਂ ਤੇ ਜ਼ਿਆਦਾ ਟਾਈਮ ਨਹੀਂ ਖਰਾਬ ਕਰਦੇ। ਇਹਨਾਂ ਨੂੰ ਗਲੀ ਬਹੁਤ ਵਧੀਆ ਲੱਗਦੀ ਹੈ ਤੇ ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਇਹਨੂੰ ਡਬਲ ਗੇਟ ਲੱਗਦੇ ਆ ਜੀ। ਇੱਕ ਤਾਂ ਵੱਡਾ ਗੇਟ ਲੱਗਦਾ, ਉਹਦੇ ਵਿੱਚ ਤਾਂ ਗੱਡੀ ਗੁੱਡੀ ਖੜਾਉਣ ਵਾਸਤੇ ਆ ਉਹ ਤਾਂ, ਤੇ ਇੱਕ ਆਪਾਂ ਨੂੰ ਛੋਟਾ ਗੇਟ ਮਿਲੂਗਾ। ਗਲੀ ਵਧੀਆ ਲੱਗਦੀ ਆ ਤੇ ਕਿਚਨ ਵਗੈਰਾ ਵਧੀਆ ਬਣਿਆ ਹੋਇਆ। ਬਾਕੀ ਰੇਟ 12 ਲੱਖ ਰੁਪਈਆ ਤੇ 3 ਵਿਸਵੇ ਜਗ੍ਹਾ ਗੀ। ਜੇ ਆਪਾਂ ਐਡਰੈਸ ਦੀ ਗੱਲ ਕਰੀਏ, ਰਾਏਕੋਟ ਇਹਨਾਂ ਨੂੰ ਪਿੰਡ ਲੱਗਦਾ ਗਾ ਪੰਡੋਰੀ ਸੀ, ਏਰੀਆ ਰਾਏਕੋਟ, ਪਿੰਡ ਪੰਡੋਰੀ, ਡਿਸਟ੍ਰਿਕਟ ਬਰਨਾਲਾ, ਜਾ ਕੇ ਤੁਸੀਂ ਦੇਖ ਸਕਦੇ ਹੋ। ਬਾਕੀ ਸਾਰਾ ਵਾਲਪੇਪਰ ਦਾ ਕੰਮ ਹੋਇਆ, ਸਾਰਾ ਕੁਝ ਵਧੀਆ ਆਪਾਂ ਨੂੰ ਮਿਲੂਗਾ ਜੀ। ਤੇ ਜਿਹੜਾ ਆਪਾਂ ਨੂੰ ਵਹਿੜਾ ਏਰੀਆ ਮਿਲੂਗਾ ਉਹ ਵੀ ਪੂਰਾ ਵਧੀਆ ਮਿਲੂਗਾ, ਕੋਈ ਕਮੀ ਹੈ ਨਹੀਂ। ਛੱਤ ਉੱਪਰੋਂ ਪੱਕੀ ਆ ਤੇ ਵਧੀਆ ਘਰ ਇਹਨਾਂ ਨੇ ਬਣਾ ਰੱਖਿਆ। ਕਿਸੇ ਨੂੰ ਜਾ ਕੇ ਮਤਲਬ ਕਿ ਦੇਖਣਾ ਚਾਹੁੰਦਾ ਤੇ ਜਾਣ ਸਾਰ ਤੁਹਾਨੂੰ ਪਸੰਦ ਆ ਜਾਊਗਾ, ਕਿਉਂਕਿ ਰੇਟ ਬਹੁਤ ਵਧੀਆ ਇਹਨਾਂ ਨੇ ਲਾ ਕੇ ਭੇਜਿਆ। ਕੋਈ ਫਿਕਸ ਰੇਟ ਨਹੀਂ ਹੈਗਾ, ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਕਰ ਲਾਂਗੇ, ਵਧੀਆ ਆਪਾਂ ਨੂੰ ਮਿਲੂਗਾ ਜੀ। ਤੇ ਕਿਸੇ ਨੂੰ ਪਸੰਦ ਆਇਆ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤਾਂ ਤੁਹਾਨੂੰ ਮਾਲਕ ਦਾ ਨੰਬਰ ਮੈਂ ਨੋਟ ਕਰਵਾ ਦਿੰਦਾ, 99153 45265। ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ, ਗੱਲ ਕਰ ਲਿਓ ਆਪੇ। ਤੇ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕਿਹੜੇ ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਚਾਹੀਦਾ, ਕਰੋ ਕਮੈਂਟ। ਕਿਸੇ ਕੋਲੇ ਕੁਝ ਵੀ ਹੈ ਜੀ ਵੇਚਣ ਵਾਸਤੇ, ਆਪਣਾ ਨੰਬਰ ਉੱਪਰ ਹਮੇਸ਼ਾ ਦਿੱਤਾ ਰਹਿੰਦਾ ਜੀ ਹਰੇ ਜਿਹੇ ਅੱਖਰਾਂ 'ਚ, ਭੇਜੋ ਆਪਣੇ ਕੋਲੇ ਛੇਤੀ।